ਇਹਨਾਂ ਦੀ ਰਜਵਾੜੇ ਸ਼ਾਹੀ ਇਹਨਾਂ ਦੀਆਂ ਗੱਲਾਂ 'ਚੋਂ ਝਲਕਦੀ ਆ। ਇਹ ਮਾਲਵਾ ਬੈਲਟ, ਇਹ ਡਾਰਕ ਜ਼ੋਨ ਦੇ ਵਿੱਚ ਧਸ ਰਿਹਾ, ਇੱਥੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਤੁਸੀਂ ਮੈਨੂੰ ਸਾਰੇ ਜਾਣਦੇ ਹੋ ਤੇ ਪੂਰੇ ਭਾਰਤ ਦੇ ਵਿੱਚ ਇੱਕੋ ਇੱਕ ਸੜਕ ਸੀ ਟੋਲ ਪਲਾਜ਼ੇ ਦੇ ਬਰਾਬਰ ਕੋਈ ਕੱਢੀ ਸੀ ਤਾਂ ਉਹ ਇਸ ਤੁਹਾਡੇ ਛੋਟੇ ਭਰਾ ਨੇ ਕੱਢੀ ਸੀ ਤੇ ਆਪਦੀ ਸਰਕਾਰ ਨਾਲ ਮੱਥਾ ਲਾ ਕੇ ਕੱਢੀ ਸੀ ਤੇ 5 ਸਾਲ ਲੜਾਈ ਲੜ ਕੇ ਕੱਢੀ ਸੀ। ਤੇ ਮੈਂ ਅੱਜ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਤਕਰੀਬਨ 16 ਟੋਲ ਪਲਾਜ਼ੇ ਪੰਜਾਬ ਦੇ ਵਿੱਚ ਬੰਦ ਕਰੇ ਨੇ ਤੇ ਤਕਰੀਬਨ 2 ਕਰੋੜ 215 ਕਰੋੜ ਦਾ ਜਿਹੜਾ ਪੰਜਾਬ ਦੇ ਲੋਕਾਂ ਉੱਤੇ ਵਿੱਤੀ ਬੋਝ ਸੀ, ਉਹ ਹਟਾਇਆ। ਜੇ ਲੱਡੇ ਵਾਲੇ ਟੋਲ ਪਲਾਜ਼ੇ ਦੀ ਗੱਲ ਕਰੀਏ ਤਾਂ ਹਰ ਰੋਜ਼ 7 ਲੱਖ ਰੁਪਈਆ ਲੋਕਾਂ ਦਾ ਬਚਦਾ। ਜੇ ਲਹਿਰੇ ਵਾਲੇ ਟੋਲ ਪਲਾਜ਼ੇ ਦੀ ਗੱਲ ਕਰੀਏ ਤਾਂ 6 ਲੱਖ ਰੁਪਈਆ ਹਰ ਰੋਜ਼ ਲੋਕਾਂ ਦਾ ਬਚਦਾ। ਜੇ ਮੈਂ ਉਦੋਂ ਬਾਅਦ ਗੱਲ ਕਰਾਂ ਕਿ ਮੈਂ ਆਪਦੀ ਵਿਧਾਨ ਸਭਾ ਜਦੋਂ ਪੰਡੋਰੀ ਸਾਹਿਬ, ਅਸੀਂ ਸਾਰੇ ਇਕੱਠੇ ਕੰਮ ਕਰਦੇ ਸੀ, ਚੀਮਾ ਸਾਹਿਬ ਵੀ ਸੀ, ਤਾਂ ਅਸੀਂ ਉੱਥੇ ਜਦੋਂ ਵਿਧਾਨ ਸਭਾ ਦੇ ਵਿੱਚ ਸੀ ਤਾਂ ਮੈਂ ਇੱਕ ਆਵਾਜ਼ ਬੁਲੰਦ ਕਰਦਾ ਹੁੰਦਾ ਸੀ ਵੀ ਸਾਡਾ ਜਿਹੜਾ ਇਹ ਏਰੀਆ, ਇਹ ਮਾਲਵਾ ਬੈਲਟ, ਇਹ ਡਾਰਕ ਜ਼ੋਨ ਦੇ ਵਿੱਚ ਧਸ ਰਿਹਾ, ਇੱਥੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ। 54 ਪਿੰਡਾਂ ਦੀ ਲਿਸਟ ਬਣਾ ਕੇ ਲੈ ਕੇ ਗਿਆ ਸੀ ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਟਿੱਬਿਆਂ ਤੇ ਵੀ ਪਾਣੀ ਪਹੁੰਚਾਤਾ। ਇਹ ਨੀਤ ਦੀ ਗੱਲ ਆ ਤੇ ਨੀਤ ਨੂੰ ਮੁਰਾਦਾਂ ਦੀ ਗੱਲ ਆ। ਜੇ ਉਸ ਤੋਂ ਬਾਅਦ ਮੈਂ ਗੱਲ ਕਰਾਂ ਕਿ ਜਿਹੜੇ ਵੀ ਮੁੱਦੇ ਨੂੰ ਹੱਥ ਪਾਇਆ ਤੇ ਸਿਰੇ ਤੱਕ ਨਿਭਾਈ ਆ, ਕਦੇ ਖਹਿਰੇ ਵਾਂਗੂ ਅੱਧ ਵਿਚਾਲੇ ਨਹੀਂ ਛੱਡੀ ਕੋਈ ਗੱਲ। ਤੇ ਮੈਨੂੰ ਮਾਣ ਆ ਕਿ ਮੈਂ ਤੁਹਾਡਾ ਹਿੱਸਾ ਬਣਿਆ। ਇਹਨਾਂ ਦੀ ਰਜਵਾੜੇ ਸ਼ਾਹੀ ਇਹਨਾਂ ਦੀਆਂ ਗੱਲਾਂ 'ਚੋਂ ਝਲਕਦੀ ਆ। 54 ਪਿੰਡਾਂ ਦੀ ਲਿਸਟ ਬਣਾ ਕੇ ਲੈ ਕੇ ਗਿਆ ਸੀ ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਟਿੱਬਿਆਂ ਤੇ ਵੀ ਪਾਣੀ ਪਹੁੰਚਾਤਾ। ਇਹ ਨੀਤ ਦੀ ਗੱਲ ਆ ਤੇ ਨੀਤ ਨੂੰ ਮੁਰਾਦਾਂ ਦੀ ਗੱਲ ਆ। ਜੇ ਉਸ ਤੋਂ ਬਾਅਦ ਮੈਂ ਗੱਲ ਕਰਾਂ ਕਿ ਜਿਹੜੇ ਵੀ ਮੁੱਦੇ ਨੂੰ ਹੱਥ ਪਾਇਆ ਤੇ ਸਿਰੇ ਤੱਕ ਨਿਭਾਈ ਆ, ਕਦੇ ਖਹਿਰੇ ਵਾਂਗੂ ਅੱਧ ਵਿਚਾਲੇ ਨਹੀਂ ਛੱਡੀ ਕੋਈ ਗੱਲ। ਤੇ ਮੈਨੂੰ ਮਾਣ ਆ ਕਿ ਮੈਂ ਤੁਹਾਡਾ ਹਿੱਸਾ ਬਣਿਆ। ਇਹਨਾਂ ਦੀ ਰਜਵਾੜੇ ਸ਼ਾਹੀ।